ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ 1, 50 ਸਾਲ ਦੀ ਉਮਰ ਤੋਂ ਬਾਅਦ ਕਣਕ ਦਾ ਬਣਿਆ ਹੋਇਆ ਦਲੀਆ ਜ਼ਰੂਰ ਖਾਓ। ਇਸ ਨਾਲ ਸਾਡੀਆਂ ਹੱਡੀਆਂ ਮਜ਼ਬੂਤ ਹੋਣ ਲੱਗ ਜਾਂਦੀਆਂ ਹਨ। ਨੰਬਰ 2, ਜੇਕਰ ਤੁਸੀਂ ਅਮੀਰ ਬਣਨਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਆਪਣੀ ਸੋਚ ਬਦਲੋ। ਜੇਕਰ ਆਪਣੀ ਸੋਚ ਬਦਲੋਗੇ ਤਾਂ ਜ਼ਿੰਦਗੀ ਵੀ ਬਦਲ ਜਾਵੇਗੀ। ਤੁਸੀਂ ਅਮੀਰਾਂ ਵਾਲੀ ਸੋਚ ਰੱਖੋ, ਖੁਦ ਨੂੰ ਗਰੀਬ ਸਮਝੋਗੇ ਤਾਂ ਹਮੇਸ਼ਾ ਦਰਿੱਦਰ ਦਾ ਢਾਲ ਕੇ ਹੀ ਰੱਖੋਗੇ ਤੇ ਦਲਿੱਦਰਤਾ ਹੀ ਰਹਿ ਜਾਵੇਗੀ ਜ਼ਿੰਦਗੀ ਵਿੱਚ, ਉਹ ਤੁਹਾਨੂੰ ਕਦੀ ਵੀ ਕਾਮਯਾਬ ਨਹੀਂ ਹੋਣ ਦੇਣਗੀ। ਇਸ ਕਰਕੇ ਸਭ ਤੋਂ ਪਹਿਲਾਂ ਆਪਣੀ ਸੋਚ ਉੱਚੀ ਰੱਖੋ। ਅਗਰ ਆਪਾਂ ਆਪਣੀ ਸੋਚ ਉੱਚੀ ਰੱਖਾਂਗੇ ਤਾਂ ਆਪਾਂ ਉੱਚੇ ਮੁਕਾਮ 'ਤੇ ਪਹੁੰਚ ਸਕਦੇ ਹਾਂ। ਨੰਬਰ 3, ਜੇਕਰ ਤੁਸੀਂ ਹਰ ਰੋਜ਼ ਲਗਾਤਾਰ 1 ਮਹੀਨੇ ਤੱਕ ਕਿਸ਼ਮਿਸ਼ ਦਾ ਪਾਣੀ ਪੀਂਦੇ ਹੋ ਤਾਂ ਇਹ ਤੁਹਾਡੇ ਖੂਨ ਨੂੰ ਸਾਫ਼ ਕਰ ਦੇਵੇਗਾ, ਜਿਸ ਨਾਲ ਸਾਡੀ ਤਵਚਾ ਚਮਕਣ ਲੱਗ ਜਾਵੇਗੀ ਅਤੇ ਤੁਹਾਡੇ ਚਿਹਰੇ 'ਤੇ ਕਿੱਲ ਮੁਹਾਸੇ ਵੀ ਦੂਰ ਹੋ ਜਾਣਗੇ। ਨੰਬਰ 4, ਜੇਕਰ ਤੁਸੀਂ ਆਪਣੀ ਜ਼ਿੰਦਗੀ ਵਿੱਚ ਕਾਮਯਾਬ ਹੋਣਾ ਚਾਹੁੰਦੇ ਹੋ ਤਾਂ ਸ਼ੁੱਕਰਵਾਰ ਵਾਲੇ ਦਿਨ ਕੋਈ ਵੀ ਨੁਕੀਲੀ ਚੀਜ਼ ਜਿਵੇਂ ਕਿ ਚਾਕੂ, ਸੂਈ, ਕੈਂਚੀ ਅਜਿਹੀਆਂ ਚੀਜ਼ਾਂ ਸ਼ੁੱਕਰਵਾਰ ਵਾਲੇ ਦਿਨ ਆਪਣੇ ਘਰ ਭੁੱਲ ਕੇ ਵੀ ਨਾ ਲੈ ਕੇ ਆਓ ਜੇ, ਕਿਉਂਕਿ ਸ਼ੁੱਕਰਵਾਰ ਦਾ ਦਿਨ ਮਾਂ ਦੁਰਗਾ ਦਾ ਹੁੰਦਾ ਹੈ। ਮਾਂ ਦੁਰਗਾ ਨੁਕੀਲੀਆਂ ਚੀਜ਼ਾਂ ਨੂੰ ਬਿਲਕੁਲ ਵੀ ਪਸੰਦ ਨਹੀਂ ਕਰਦੀ। ਨੰਬਰ 5, ਬੱਚਿਆਂ ਨੂੰ ਹਮੇਸ਼ਾ ਹਲਕਾ ਗੁਨਗੁਨਾ ਪਾਣੀ ਨਾਲ ਹੀ ਨਹਾਉਣਾ ਚਾਹੀਦਾ ਹੈ, ਕਿਉਂਕਿ ਜ਼ਿਆਦਾ ਗਰਮ ਪਾਣੀ ਬੱਚਿਆਂ ਦੀ ਚਮੜੀ ਨੂੰ ਨੁਕਸਾਨ ਪਹੁੰਚਾ ਸਕਦਾ ਹੈ। ਨੰਬਰ 6, ਜੇਕਰ ਤੁਸੀਂ ਜ਼ਿੰਦਗੀ ਵਿੱਚ ਬਹੁਤ ਸਾਰਾ ਪੈਸਾ ਕਮਾਉਣਾ ਚਾਹੁੰਦੇ ਹੋ ਤਾਂ ਤੁਸੀਂ ਸ਼ੁੱਕਰਵਾਰ ਦੇ ਦਿਨ ਆਪਣੇ ਘਰ ਮਾਂ ਲక్ష్ਮੀ ਦੀ ਫੋਟੋ, ਜਿਹੜੀ ਮਾਂ ਲక్ష్ਮੀ ਕਮਲ ਦੇ ਫੁੱਲ ਉੱਪਰ ਬੈਠੀ ਹੋਵੇ, ਉਹ ਫੋਟੋ ਲੈ ਕੇ ਆਓ। ਆਪਣੇ ਪਾਠ ਪੂਜਾ ਵਾਲੇ ਸਥਾਨ 'ਤੇ ਰੱਖੋ ਤੇ ਉਹ ਫੋਟੋ ਨੂੰ ਹਰ ਰੋਜ਼ ਧੂਫ ਅਗਰਬੱਤੀ ਕਰੋ, ਮਾਂ ਲక్ష్ਮੀ ਦੀ ਪੂਜਾ ਕਰੋ। ਤੁਸੀਂ ਦੇਖੋਗੇ ਕਿ ਤੁਸੀਂ ਜ਼ਿੰਦਗੀ ਵਿੱਚ ਕਾਮਯਾਬ ਹੋਣ ਲੱਗ ਜਾਓਗੇ। ਨੰਬਰ 7, ਜਿਸ ਜਗ੍ਹਾ 'ਤੇ ਸੱਟ ਲੱਗੀ ਹੋਵੇ ਉਸ ਜਗ੍ਹਾ 'ਤੇ ਸ਼ਹਿਦ ਅਤੇ ਖਾਣ ਵਾਲਾ ਚੂਨਾ ਲਗਾਉਣ ਨਾਲ ਉਸ ਸੱਟ 'ਤੇ ਦਰਦ ਤੋਂ ਆਰਾਮ ਮਿਲਦਾ ਹੈ। ਨੰਬਰ 8, ਅਸੀਂ ਜੋ ਪੜ੍ਹਦੇ, ਸੁਣਦੇ, ਦੇਖਦੇ ਹਾਂ ਉਹ ਸਾਡੇ ਮਨ ਵਿੱਚ ਬੈਠ ਜਾਂਦਾ ਹੈ ਤੇ ਜੋ ਸਾਡੇ ਮਨ ਵਿੱਚ ਬੈਠ ਗਿਆ ਉਹ ਸਾਡੀ ਚਿੰਤਨ ਬਣ ਜਾਂਦਾ ਹੈ ਤੇ ਚਿੰਤਨ ਸਾਡੇ ਕਰਮਾਂ 'ਚ ਆਉਂਦਾ ਹੈ। ਕਰਮ ਨਾਲ ਭਾਗਾਂ ਦਾ ਨਿਰਮਾਣ ਹੁੰਦਾ ਹੈ ਤੇ ਧਿਆਨ ਨਾਲ ਪੜ੍ਹੋ, ਸੁਣੋ, ਦੇਖੋ ਤੇ ਤੁਹਾਡਾ ਭਾਗ ਬਣ ਜਾਵੇਗਾ। ਨੰਬਰ 9, ਜਿਨ੍ਹਾਂ ਲੋਕਾਂ ਦਾ ਬੀਪੀ ਹਮੇਸ਼ਾ ਲੋ ਰਹਿੰਦਾ ਹੈ ਉਹਨਾਂ ਨੂੰ ਸੇਂਧਾ ਨਮਕ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਨੰਬਰ 10, ਪਹਾੜ 'ਤੇ ਚੜ੍ਹਨ ਦਾ ਇੱਕ ਅਸੂਲ ਹੈ, ਝੁਕ ਕੇ ਚੱਲੋ, ਦੌੜ ਕੇ ਨਹੀਂ। ਜ਼ਿੰਦਗੀ ਵੀ ਬਸ ਇੱਕੋ ਹੀ ਮੰਗਦੀ ਹੈ। ਨੰਬਰ 11, ਜੇਕਰ ਤੁਸੀਂ ਸ਼ੂਗਰ ਦੇ ਮਰੀਜ਼ ਹੋ ਤਾਂ ਤੁਹਾਨੂੰ ਅਨਾਰ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਨੰਬਰ 12, ਜਿਹੜਾ ਰਸਤਾ ਝੂਠ ਉੱਤੇ ਚੱਲਦਾ ਹੈ ਉਹ ਨਾ ਤਾਂ ਚੱਲੇ ਚੁੱਲ੍ਹੇ 'ਤੇ ਚੰਗਾ ਹੈ। ਨੰਬਰ 13, ਵਾਲਾਂ ਦਾ ਝੜਨਾ ਵਿਟਾਮਿਨ ਡੀ ਦੀ ਕਮੀ ਨਾਲ ਹੁੰਦਾ ਹੈ। ਇਸ ਲਈ ਵਿਟਾਮਿਨ ਡੀ ਦਾ ਜ਼ਿਆਦਾ ਤੋਂ ਜ਼ਿਆਦਾ ਸੇਵਨ ਕਰੋ। ਨੰਬਰ 14, ਦਿਲ ਦੇ ਜਜ਼ਬਾਤਾਂ ਦੇ ਰਿਸ਼ਤੇ ਸਿਮਟਦੇ ਜਾ ਰਹੇ ਨੇ। ਸੌਦਾ ਕਰਨ ਵਿੱਚ ਜੋ ਮਾਹਰ ਹੁੰਦਾ, ਬਸ ਉਹੀ ਇੱਥੇ ਧੰਨਵਾਨ ਹੈ। ਨੰਬਰ 15, ਜੇਕਰ ਸਰਦੀ, ਖਾਂਸੀ ਜਾਂ ਫਿਰ ਜ਼ੁਕਾਮ ਹੋਵੇ ਤਾਂ ਅਦਰਕ, ਕਾਲੀ ਮਿਰਚ, ਲੌਂਗ, ਤੁਲਸੀ ਦੇ ਪੱਤਾ ਮਿਲਾ ਕੇ ਕਾੜ੍ਹਾ ਬਣਾ ਕੇ ਪੀਓ। ਨੰਬਰ 16, ਜੇ ਰਿਸ਼ਤੇ ਦੀ ਸਿਲਾਈ ਭਾਵਨਾ ਨਾਲ ਹੋਵੇ ਤਾਂ ਟੁੱਟਣਾ ਮੁਸ਼ਕਿਲ ਹੈ, ਜੇਕਰ ਸਵਾਰਥ ਨਾਲ ਹੋਵੇ ਤਾਂ ਟੁਕੜਾ ਮੁਸ਼ਕਿਲ ਹੈ। ਨੰਬਰ 17, ਜੇਕਰ ਧੁੱਪ ਕਾਰਨ ਰੰਗ ਕਾਲਾ ਹੋ ਗਿਆ ਹੋਵੇ ਤਾਂ ਮੁਲਤਾਨੀ ਮਿੱਟੀ ਅਤੇ ਚੰਦਨ ਦਾ ਫੇਸ ਪੈਕ ਲਗਾਓ। ਇਸ ਨਾਲ ਤੁਹਾਨੂੰ ਬਹੁਤ ਜਲਦੀ ਇਸ ਦੀ ਚੰਗੇ ਨਤੀਜੇ ਦੇਖਣ ਨੂੰ ਮਿਲਣਗੇ। ਨੰਬਰ 18, ਇੱਕ ਕੌੜਾ ਸੱਚ ਕਿ ਪੁਰਾਣੇ ਜ਼ਮਾਨੇ ਵਿੱਚ ਲੋਕ ਇੱਕ ਦੂਜੇ ਦਾ ਹੌਸਲਾ ਵਧਾਉਂਦੇ ਸੀ ਤੇ ਅੱਜ ਕੱਲ੍ਹ ਬਲੱਡ ਪ੍ਰੈਸ਼ਰ ਵਧਾਉਂਦੇ ਨੇ। ਨੰਬਰ 19, ਸਕਿਨ ਨੂੰ ਟਾਈਟ ਰੱਖਣ ਲਈ ਮੁਲਤਾਨੀ ਮਿੱਟੀ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਨੰਬਰ 20, ਰਿਸ਼ਤਿਆਂ ਦੀ ਕਦਰ ਵੀ ਪੈਸਿਆਂ ਵਾਂਗ ਕਰੋ। ਦੋਹਾਂ ਨੂੰ ਗਵਾਉਣਾ ਤਾਂ ਆਸਾਨ ਹੀ ਹੈ, ਪਰ ਕਮਾਉਣਾ ਮੁਸ਼ਕਿਲ ਹੈ। ਨੰਬਰ 21, ਗੰਨੇ ਦਾ ਜੂਸ ਲਗਾਤਾਰ ਪੀਣ ਨਾਲ ਅੱਖਾਂ ਵਿੱਚ ਨਵੀਂ ਹੀ ਚਮਕ ਆ ਜਾਂਦੀ ਹੈ। ਨੰਬਰ 22, ਰਿਸ਼ਤਿਆਂ ਨੂੰ ਸਮੇਂ ਉੱਤੇ ਸਮਾਂ ਦੇਣਾ ਉਨਾ ਹੀ ਜ਼ਰੂਰੀ ਹੁੰਦਾ ਜਿੰਨਾ ਬੂਟਿਆਂ ਨੂੰ ਸਮੇਂ ਉੱਤੇ ਪਾਣੀ ਦੇਣਾ। ਨੰਬਰ 23, ਜੇਕਰ ਤੁਹਾਡੇ ਗਲੇ ਵਿੱਚ ਖਰਾਸ਼ ਦੀ ਦਿੱਕਤ ਹੈ ਤਾਂ ਸਵੇਰੇ-ਸਵੇਰੇ ਸੌਂਫ ਚਬਾਉਣ ਨਾਲ ਆਵਾਜ਼ ਖੁੱਲ੍ਹ ਕੇ ਆਉਣ ਲੱਗ ਜਾਂਦੀ ਹੈ ਅਤੇ ਤੁਹਾਡੇ ਗਲੇ ਦੀ ਖਰਾਸ਼ ਦੂਰ ਹੋ ਜਾਂਦੀ ਹੈ। ਨੰਬਰ 24, ਕੋਈ ਟੁੱਟੇ ਤਾਂ ਉਸਨੂੰ ਸਜਾਉਣਾ ਸਿੱਖੋ, ਕੋਈ ਰੁੱਸੇ ਤਾਂ ਉਸਨੂੰ ਮਨਾਉਣਾ ਸਿੱਖੋ। ਰਿਸ਼ਤੇ ਤਾਂ ਮੁਕੱਦਰ ਨਾਲ ਮਿਲਦੇ ਨੇ, ਬਸ ਉਹਨਾਂ ਨੂੰ ਖੂਬਸੂਰਤੀ ਨਾਲ ਨਿਭਾਉਣਾ ਸਿੱਖੋ। ਨੰਬਰ 25, ਅਲਸੀ ਦਾ ਤੇਲ ਤਿਲ ਨੂੰ ਹੌਲੀ-ਹੌਲੀ ਖਤਮ ਕਰ ਦਿੰਦਾ ਹੈ। ਇਸ ਦਾ ਪ੍ਰਯੋਗ ਤਿਲ ਤੋਂ ਇਲਾਵਾ ਕਾਲੇ ਧੱਬੇ ਅਤੇ ਹੋਰ ਦਾਗ ਧੱਬਿਆਂ ਨੂੰ ਦੂਰ ਕਰਨ ਵਿੱਚ ਵੀ ਕੀਤਾ ਜਾਂਦਾ ਹੈ। ਨੰਬਰ 26, ਜਦੋਂ ਕਿਸੇ ਨੇ ਕਿਸੇ ਨਾਲ ਰਿਸ਼ਤਾ ਖਤਮ ਕਰਨਾ ਹੁੰਦਾ ਤਾਂ ਸਭ ਤੋਂ ਪਹਿਲਾਂ ਉਹ ਆਪਣੀ ਜ਼ੁਬਾਨ ਦੀ ਮਿਠਾਸ ਖਤਮ ਕਰ ਦਿੰਦਾ ਹੈ। ਨੰਬਰ 27, ਕੇਲੇ ਦੇ ਛਿਲਕਿਆਂ ਦੀ ਮਸਾਜ ਆਪਣੇ ਚਿਹਰੇ ਉੱਪਰ ਕਰਨ ਨਾਲ ਚਿਹਰੇ 'ਤੇ ਵੱਖਰਾ ਹੀ ਨਿਖਾਰ ਆ ਜਾਂਦਾ ਹੈ। ਨੰਬਰ 28, ਰਿਸ਼ਤੇ ਉਹ ਨਹੀਂ ਜਿਨ੍ਹਾਂ ਵਿੱਚ ਰੋਜ਼ ਗੱਲ ਹੋਵੇ, ਰਿਸ਼ਤੇ ਉਹ ਵੀ ਨਹੀਂ ਜੋ ਹਰ ਪਲ ਨਾਲ ਹੋਣ। ਰਿਸ਼ਤੇ ਤਾਂ ਉਹ ਹੁੰਦੇ ਨੇ ਜਿਨ੍ਹਾਂ ਵਿੱਚ ਕਿੰਨੀ ਵੀ ਦੂਰੀ ਹੋਵੇ, ਫਿਰ ਵੀ ਦਿਲ ਵਿੱਚ ਉਹਨਾਂ ਦੀ ਯਾਦ ਹੋਵੇ। ਨੰਬਰ 29, ਬਾਥੂ ਦਾ ਸਾਗ ਖਾਣ ਨਾਲ ਪੀਲੀਆ ਵਰਗੀਆਂ ਬਿਮਾਰੀਆਂ ਤੋਂ ਬਹੁਤ ਹੀ ਜਲਦੀ ਆਰਾਮ ਮਿਲਦਾ ਹੈ।
ਨੰਬਰ 30, ਦੁਨੀਆ ਕੁਝ ਵੀ ਕਹੇ, ਤੁਸੀਂ ਆਪਣੇ ਦਿਲ ਦੀ ਸੁਣੋ, ਪਰ ਜ਼ਿੰਦਗੀ ਵਿੱਚ ਕਦੇ ਕਿਸੇ ਨਾਲ ਝੂਠੇ ਰਿਸ਼ਤੇ ਨਾ ਬਣਾਓ। ਨੰਬਰ 31, ਆਲੂ ਦੇ ਉਬਲੇ ਹੋਏ ਪਾਣੀ ਨਾਲ ਹੱਥ ਪੈਰ ਧੋਣ ਨਾਲ ਹੱਥ ਪੈਰਾਂ ਦਾ ਰੰਗ ਗੋਰਾ ਹੋ ਜਾਂਦਾ ਹੈ। ਨੰਬਰ 32, ਰਿਸ਼ਤੇ ਤੇ ਰਾਤ ਕਦੋਂ ਖਤਮ ਹੋ ਜਾਂਦੇ ਨੇ? ਜਦੋਂ ਪੈਰ ਨਹੀਂ, ਦਿਲ ਥੱਕ ਜਾਂਦੇ ਨੇ। ਨੰਬਰ 33, ਭੁੰਨਿਆ ਹੋਇਆ ਮੁਨੱਕਾ ਖਾਣ ਨਾਲ ਸਰੀਰ ਦੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਨੰਬਰ 34, ਅਸੀਂ ਵੀ ਉਹ ਹਾਂ, ਸੰਬੰਧ ਵੀ ਉਹੀ ਨੇ ਤੇ ਰਾਹ ਵੀ ਉਹੀ ਨੇ, ਬਦਲਦੇ ਨੇ ਤਾਂ ਸਿਰਫ ਸਮਾਂ, ਸੰਜੋਗ ਤੇ ਨਜ਼ਰਾਂ। ਨੰਬਰ 35, ਨਿੰਮ ਦੇ ਪੱਤਿਆਂ ਨੂੰ ਚਿਹਰੇ ਉੱਪਰ ਲਗਾਉਣ ਨਾਲ ਚਿਹਰੇ ਦੀਆਂ ਫੋੜੇ ਫਿਣਸੀਆਂ ਦੂਰ ਹੋ ਜਾਂਦੀਆਂ ਹਨ। ਨੰਬਰ 36, ਖੂਨ ਦੇ ਰਿਸ਼ਤੇ ਹੀ ਆਪਣੇ ਹੋਣਾ ਇਹ ਜ਼ਰੂਰੀ ਨਹੀਂ, ਦਿਲ ਦੇ ਰਿਸ਼ਤੇ ਵੀ ਬਹੁਤ ਖਾਸ ਬਣ ਜਾਂਦੇ ਨੇ। ਨੰਬਰ 37, ਸਰ੍ਹੋਂ ਦੇ ਤੇਲ ਵਿੱਚ ਕਪੂਰ ਨੂੰ ਮਿਕਸ ਕਰਕੇ ਜੋੜਾਂ ਉੱਪਰ ਮਸਾਜ ਕਰਨ ਨਾਲ ਬਹੁਤ ਹੀ ਜ਼ਿਆਦਾ ਆਰਾਮ ਮਿਲਦਾ ਹੈ। ਨੰਬਰ 38, ਤੁਹਾਡੀ ਕਦਰ ਉਹ ਕਰਦਾ ਹੈ ਜੋ ਤੁਹਾਡੇ ਨਾਲ ਮੁਹੱਬਤ ਕਰਦਾ ਹੈ, ਉਹ ਨਹੀਂ ਜਿਸ ਨਾਲ ਤੁਸੀਂ ਮੁਹੱਬਤ ਕਰਦੇ ਹੋ। ਨੰਬਰ 39, ਜੇਕਰ ਤੁਸੀਂ ਆਪਣੀ ਸਕਿਨ ਨੂੰ ਸਿਹਤਮੰਦ ਰੱਖਣਾ ਚਾਹੁੰਦੇ ਹੋ ਤਾਂ 1-2 ਘੰਟੇ ਦੇ ਵਿਚਕਾਰ ਲਗਾਤਾਰ ਪਾਣੀ ਪੀਂਦੇ ਰਹਿਣਾ ਚਾਹੀਦਾ ਹੈ। ਨੰਬਰ 40, ਜੋ ਤੁਹਾਡਾ ਹੈ, ਤੁਸੀਂ ਵੀ ਉਸ ਦੇ ਰਹੋ। ਬਿਹਤਰ ਮੰਗਣ ਵਾਲੇ ਅਕਸਰ ਇਕੱਲੇ ਹੀ ਰਹਿ ਜਾਂਦੇ ਨੇ। ਨੰਬਰ 41, ਵਾਲਾਂ ਵਿੱਚ ਕਰੀ ਪੱਤੇ ਦਾ ਤੇਲ ਲਗਾਉਣ ਨਾਲ ਵਾਲ ਕਾਲੇ, ਲੰਬੇ ਤੇ ਸੰਘਣੇ ਹੋ ਜਾਂਦੇ ਹਨ। ਨੰਬਰ 42, ਲੰਘੇ ਹੋਏ ਵਕਤ ਤੋਂ ਜੋ ਤਜਰਬੇ ਸਿੱਖੇ ਨੇ, ਆਉਣ ਵਾਲੇ ਕੱਲ੍ਹ ਵਿੱਚ ਬਹੁਤ ਕੰਮ ਆਉਣਗੇ। ਨੰਬਰ 43, ਗੇਂਦੇ ਦੇ ਫੁੱਲ ਨੂੰ ਪੀਸ ਕੇ ਦਾਦ, ਖਾਜ ਅਤੇ ਖੁਰਕ ਵਾਲੀ ਜਗ੍ਹਾ 'ਤੇ ਲਗਾਉਣ ਨਾਲ ਬਹੁਤ ਹੀ ਜ਼ਿਆਦਾ ਆਰਾਮ ਮਿਲਦਾ ਹੈ। ਨੰਬਰ 44, ਸਾਫ਼-ਸਾਫ਼ ਬੋਲਣ ਵਾਲਾ ਕੌੜਾ ਜ਼ਰੂਰ ਹੋ ਜਾਂਦਾ, ਪਰ ਧੋਖੇਬਾਜ਼ ਕਦੇ ਨਹੀਂ ਹੋ ਸਕਦਾ। ਨੰਬਰ 45, ਜੇਕਰ ਤੁਸੀਂ ਸਵੇਰ ਦੇ ਨਾਲ ਉੱਠਦੇ ਹੋ ਤਾਂ ਤੁਹਾਡਾ ਪੂਰਾ ਦਿਨ ਆਲਸ ਵਿੱਚ ਲੰਘ ਜਾਂਦਾ ਹੈ ਤੇ ਸਰੀਰ ਵਿੱਚ ਵੀ ਦਰਦ ਹੁੰਦਾ ਰਹਿੰਦਾ ਹੈ। ਨੰਬਰ 46, ਇਨਸਾਨ ਜੇਕਰ ਦਿਲ ਨਾਲ ਖੇਡਣਾ ਛੱਡ ਦੇਵੇ ਤਾਂ ਸ਼ਾਇਦ ਕਿਸੇ ਦੀ ਮੁਹੱਬਤ ਅਧੂਰੀ ਨਾ ਰਹੇ। ਨੰਬਰ 47, ਅੰਗੂਰ ਖਾਣ ਨਾਲ ਵਾਲਾਂ ਦਾ ਝੜਨਾ ਬੰਦ ਹੋ ਜਾਂਦਾ ਹੈ। ਨੰਬਰ 48, ਕੰਡਿਆਂ ਉੱਤੇ ਗੁਜ਼ਾਰ ਗੁਜ਼ਾਰ ਦਿੰਦੇ ਨੇ ਸਾਰੀ ਜ਼ਿੰਦਗੀ, ਕੌਣ ਕਹਿੰਦਾ ਫੁੱਲਾਂ ਨੂੰ ਕੋਈ ਗਮ ਨਹੀਂ ਹੁੰਦਾ। ਨੰਬਰ 49, ਪਾਨ ਦੇ ਪੱਤਿਆਂ ਨੂੰ ਸੋਜ ਵਾਲੀ ਜਗ੍ਹਾ ਉੱਪਰ ਲਗਾਉਣ ਨਾਲ ਸੋਜ ਘੱਟ ਹੋ ਜਾਂਦੀ ਹੈ। ਨੰਬਰ 50, ਜਿੱਤ ਜਾਓ ਬਸ ਖੁਦ ਦੇ ਲਈ, ਤੁਹਾਡੇ ਹਾਰਨ ਦਾ ਇੰਤਜ਼ਾਰ ਤਾਂ ਦੁਨੀਆ ਪਹਿਲਾਂ ਤੋਂ ਹੀ ਕਰ ਰਹੀ ਹੈ। ਨੰਬਰ 51, ਜਿਨ੍ਹਾਂ ਲੋਕਾਂ ਨੂੰ ਵਿਟਾਮਿਨ B12 ਦੀ ਕਮੀ ਹੈ, ਉਹਨਾਂ ਨੂੰ ਦੁੱਧ, ਦਹੀਂ ਅਤੇ ਪਨੀਰ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਇਹ ਤੁਹਾਡੀ ਵਿਟਾਮਿਨ ਬੀ ਦੀ ਕਮੀ ਨੂੰ ਦੂਰ ਕਰ ਦਿੰਦਾ ਹੈ। ਨੰਬਰ 52, ਕੁਝ ਲੋਕ ਦਿਲ ਤੇ ਦਿਮਾਗ ਤੋਂ ਇਸ ਤਰ੍ਹਾਂ ਨਿਕਲ ਜਾਂਦੇ ਨੇ, ਫਿਰ ਉਹ ਨਫ਼ਰਤ ਦੇ ਕਾਬਿਲ ਵੀ ਨਹੀਂ ਰਹਿੰਦੇ। ਨੰਬਰ 53, ਜੇਕਰ ਤੁਹਾਡੇ ਦੰਦਾਂ ਵਿੱਚ ਕੀੜੇ ਹਨ ਤਾਂ ਸੌਣ ਤੋਂ ਪਹਿਲਾਂ ਦੰਦਾਂ ਉੱਪਰ ਹਿੰਗ ਲਗਾ ਕੇ ਸੌ ਜਾਓ। ਇਸ ਨਾਲ ਦੰਦਾਂ ਦੇ ਸਾਰੇ ਕੀੜੇ ਮਰ ਜਾਂਦੇ ਹਨ। ਹਾਂਜੀ, ਬੋਲਣ ਲਿਖਣ ਵਿੱਚ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਵੀਡੀਓ ਬਣਾਉਣ ਵਿੱਚ ਬਹੁਤ ਹੀ ਜ਼ਿਆਦਾ ਮਿਹਨਤ ਲੱਗਦੀ ਹੈ, ਇਸ ਲਈ ਪਲੀਜ਼ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਧੰਨਵਾਦ ਜੀ ਸਾਰਿਆਂ ਦਾ।